ست سری اکال جی ساریاں نوں، کی حال چال ساریاں دے؟ ਠੀਕ ਠਾਕ, ਵਧੀਆ। اج اسیں ਤਿਆਰ ਹੋ ਗਏ ਤੇ ਫੇਰ ਤੁਹਾਨੂੰ ਧੋਨੀ ਭਾਜੀ ਐਂਗਲ ਚ ਆਇਓ ਮਾੜਾ ਜਿਹਾ।
ਓ ਮਾਈ ਗੌਡ।
ਅੱਜ ਸਾਡੇ ਨਾਲ ਸਪੈਸ਼ਲ ਗੈਸਟ ਵੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਜੀ? ਠੀਕ ਠਾਕ?
ਠੀਕ ਠਾਕ।
ਅੱਛਾ, ਅਸੀਂ ਨਾ ਅੱਜ ਕੋਈ ਕੰਮ ਚੱਲੇ ਆਂ ਲੁਧਿਆਣੇ ਤੇ ਰਾਹ 'ਚ ਤੁਰੇ ਜਾਂਦੇ ਓਦਾਂ ਡਿਸਕਸ਼ਨ ਹੋ ਗਈ ਵੀ ਸ਼ਾਪਿੰਗ ਵੀ ਹੋ ਜੂਗੀ ਅੱਜ ਫੇਰ ਦੁਬਾਰਾ, ਪਰ ਅੱਜ ਵਾਲੀ ਸ਼ਾਪਿੰਗ ਜਿਹੜੀ ਆ ਉਹ ਸਾਡੀ ਹੋਊਗੀ ਅੱਜ, ਬੀਬੀਆਂ ਦੀ ਨਹੀਂ ਹੋਊਗੀ।
ਤਾਈਓ ਅਸੀਂ ਆਪਣੀ ਸ਼ਾਪਿੰਗ ਦੇ ਨਾਂ ਨਾਲ ਕਿਤੇ ਫਾਰਮ ਚ ਆਇਆ।
ਗੱਲ ਪਤਾ ਕੀ? ਨਹੀਂ ਨਹੀਂ, ਫਾਰਮ 'ਚ ਨਹੀਂ ਆਇਆ। ਜਦੋਂ ਗੁਰਸ਼ਰਨ ਤੁਰਨ ਲੱਗੇ ਨਾ ਅਸੀਂ ਤੇ ਮੈਂ, ਮੰਮੀ ਆਪਾਂ ਕਿੱਦਾਂ ਆਣਾ? ਕਹਿੰਦੇ ਇਦਾਂ ਕੰਮ ਜਾਣਾ ਵਾ। ਤੇ ਮੈਂ, ਚੱਲ ਆਪਾਂ ਕਿਹੜਾ ਵਲੌਗ ਬਣਾਉਣਾ ਅੱਜ? ਤੇ ਮੰਮੀ ਆਂਹਦੇ ਬਣਾ ਲਈਂ, ਵੇਖ ਲਾਂਗੇ, ਕਿਤੇ ਚੱਲ ਜਾਂਗੇ, ਕੋਈ ਕੱਪੜਾ ਕੁੱਪੜਾ ਲੈ ਲਾਂਗੇ। ਮਤਲਬ ਜੇ ਜਾਣਾ ਵਾ ਤੇ ਕੱਪੜੇ ਵਾਲੀ ਦੁਕਾਨ ਤੇ ਜਾਣਾ ਹੀ ਜਾਣਾ ਵਾ।
ਹਾਂ, ਤੇ ਜੇ ਸਾਡੇ ਵੀ ਕੋਈ ਸੂਟ ਪਸੰਦ ਆ ਜੂ, ਅਸੀਂ ਵੀ ਲੈ ਲਾਂਗੇ।
ਉੱਥੇ ਸੂਟ ਮਿਲਦਾ ਹੀ ਨਹੀਂ।
ਉਹ ਜੈਕਟਾਂ ਜੂਕਟਾਂ ਮਿਲ ਜਾਣੀਆਂ ਬੀਬੀਆਂ ਦੇ ਪਾਉਣ ਵਾਲੀਆਂ, ਪਜਾਮਾ ਮਿਲ ਜਾਣਾ।
ਕੋਟੀਆਂ ਮਿਲ ਜੂ।
ਅਸੀਂ ਲੁਧਿਆਣੇ ਕੋਈ ਕੰਮ ਚੱਲੇ ਆਂ ਤੇ ਉੱਥੋਂ ਅਸੀਂ ਗਾੜੀ ਜਾਣਾ ਵਾ, ਕਹਿਣ ਡਏ ਆ ਜੋਤੀ ਮਾਰਕੀਟ ਜਾਣਾ, ਉੱਥੋਂ ਸਮਾਨ ਮਿਲਦਾ ਵਾ। ਹੁਣ ਜਾ ਕੇ ਵੇਹਨੇ ਆਂ ਕੀ ਹਿਸਾਬ ਕਿਤਾਬ ਆ। ਤੇ ਗੁਰਸ਼ਰਨ ਭਾਜੀ ਸਾਡੇ ਨਾਲ ਤਾਂ ਬੈਠੇ ਆ।
ਮੈਂ ਲਵਲੀ ਉਤਰਨਾ।
ਇਹ ਮੁੰਡਾ ਲਵਲੀ ਜਾਂ ਲਵਲੀ ਚ ਪੜ੍ਹਦਾ ਤਾਂ।
ਰਾਹ 'ਚ ਮੇਰੀ 10 ਵਜੇ ਕਲਾਸ ਸੀ, ਤੁਰਨਾ ਸੀ ਤੇ ਪੂਰੇ ਟਾਈਮ ਤੇ ਮੈਂ
ਇਹ ਫਿਰ ਇਹਦਾ ਸਾਡੇ ਨਾਲ ਟਾਈਮ ਰਲ ਗਿਆ ਤੇ ਇਹਨੂੰ ਅਸੀਂ ਡ੍ਰੌਪ ਕਰਕੇ ਜਾਣਾ ਤੇ ਆਉਂਦੇ ਸਾਡੇ ਨਾਲ ਹੀ ਆਉਣਾ ਵਾ।
ਨਹੀਂ, ਰੁਕ ਜਾਣਾ ਅੱਜ ਉੱਥੇ।
ਉਹ ਛੱਡ ਪਰੇ, ਤੂੰ ਕਾਲਜ ਆ ਜਾ, ਚੱਲੀਏ ਲੁਧਿਆਣੇ, ਕੱਪੜੇ ਲੈ ਕੇ ਆਉਣੇ ਆ। ਮੰਨ ਮੇਰੀ।
ਜਿਹੜੀਆਂ ਗਾਲਾਂ ਪੈਣੀਆਂ ਮੈਂ ਘਰੇ।
ਘਰ ਕਿਸੇ ਨੂੰ ਦੱਸਣਾ ਨਹੀਂ ਆਪਾਂ।
ਆ ਵਲੌਗ ਨੇ ਦੱਸ ਦੇਣਾ ਤੁਹਾਡੇ ਨੇ, ਤੁਹਾਡੇ ਵਲੌਗ ਨੇ ਦੱਸ ਦੇਣਾ।
ਚੇਤਾ ਹੀ ਨਹੀਂ, ਵਲੌਗ ਦਾ ਚੇਤਾ ਹੀ ਨਹੀਂ ਵੀ ਵਲੌਗ ਚ ਵੇਖ ਜਾਣਾ ਉਹਨਾਂ ਨੂੰ।
ਵਲੌਗ ਨੇ ਦੱਸ ਦੇਣਾ ਕਿ ਸਾਰਾ ਕੁਛ।
ਏਦਾਂ ਚੋਰੀ ਰਹਿ ਜਾਂਦੀ ਦੱਸ।
ਏਦਾਂ ਨਹੀਂ ਨਾ।
ਪਰ ਇਹ ਵੀ ਗੱਲ ਵਾ ਨਾ, ਗੁਰਸ਼ਰਨ ਕਿਹਾ ਜੇ ਜਾਊਂਗਾ ਤੇ ਕੋਈ ਖਰੀਦੂ ਨਾ।
ਅਸੀਂ ਜਦੋਂ ਪੜ੍ਹਦੇ ਨੇ ਸਕੂਲੇ, ਅਸੀਂ ਜਦੋਂ ਗੁਰਸ਼ਰਨ ਪੜ੍ਹਦੇ ਨੇ ਸੀ, ਅਸੀਂ ਝੋਲੇ ਰੱਖ ਕੇ ਤੂੜੀ ਵਾਲੇ ਅੰਦਰ ਤੇ ਪਹਿਲੋਂ ਪੁੱਟਣੇ ਗੰਢੇ ਤੇ ਮੁੜ ਕੇ ਆਉਣਾ ਡੇਰੇ। ਤੇ ਅਫਸਰ ਹੈਗੇ ਹੀ ਆ ਕਿ ਹੁਣ ਅਸੀਂ।
ਤਾਈਓ ਅਫਸਰ ਲੱਗ ਗਏ।
ਲੈ ਦੱਸ, ਅਸੀਂ ਆਪਣੇ ਆਪ ਨੂੰ ਅਫਸਰ ਹੀ ਆ ਕਿ ਸਮਝਦੇ, ਆਪਣੇ ਆਪ ਨੂੰ ਅਫਸਰ ਹੀ ਸਮਝਦੇ ਅਸੀਂ।
ਤੇ ਅਫਸਰ ਹੀ ਯਾਰ, ਕੋਈ ਅਫਸਰ ਹੀ ਹੁੰਦਾ ਵਾ।
ਆਹੋ।
ਪਰ ਜੇ ਪੜ੍ਹ ਲੈਂਦਾ ਤੇ ਖਰਿਆ ਕੋਈ ਅਹੁਦਾ ਮਿਲ ਹੀ ਜਾਂਦਾ।
ਆ ਮੁੰਡੇ ਨੇ ਪੜ੍ਹਾਏ ਆ।
ਮੰਮੀ ਨੇ ਗੱਲ ਕਿੱਦਾਂ ਮੰਮੀ ਨੇ ਗੱਲ ਕਿੱਦਾਂ ਗੋਲ ਕੀਤੀ, ਤਾਈਓ ਅਫਸਰ ਲੱਗੇ।
ਅਫਸਰ ਲੱਗੇ ਆ।
ਨਹੀਂ, ਹੈਗੇ ਤੇ ਅਫਸਰ ਹੀ ਆ।
ਨਹੀਂ, ਮੁੰਡੇ ਪੜ੍ਹਾਏ ਆ, ਮੁੰਡੇ ਵੀ ਟਰੱਕ ਡਰਾਈਵਰ ਹੀ ਆ, ਮੁੰਡੇ ਕਿਹੜੇ ਅਫਸਰ ਲੱਗੇ ਆ?
ਉਹ ਨਹੀਂ, ਇਹ ਬਲੱਡ ਲਾਈਨ 'ਚ ਹੀ ਤੁਰਿਆ ਆਉਂਦਾ ਵਾ ਹੁਣ। ਇਹ ਹੁਣ ਸਾਡੇ ਮਾਮੇ
ਮਾਮੇ ਕੀ, ਨਾਨਿਆਂ ਤੋਂ ਲੈ ਕੇ।
ਨਾਨਾ ਸਾਡਾ ਟਰੱਕ ਡਰਾਈਵਰ, ਗਾੜੀ ਮਾਮੇ ਸਾਡੇ truck driver, daddy truck driver. ਹੁਣ ਮੈਂ ਹੀ ਆ ਕੱਲਾ ਆਪਣੀ ਫੈਮਿਲੀ ਜਿਹਨੇ ਟਰੱਕ ਨਹੀਂ ਚਲਾਇਆ।
ਮਾਸੜ ਡਰਾਈਵਰ।
ਮਾਸੜ ਡਰਾਈਵਰ, ਚਾਚਾ ਡਰਾਈਵਰ, ਫੇਰ ਮਾਸੀ ਪੁੱਤ ਡਰਾਈਵਰ, ਮਾਸੜ ਅਮਰੀਕਾ ਵਾਲਾ ਵੀ ਡਰਾਈਵਰ ਰਿਹਾ, ਹਨਾ, ਗਾਜੀ ਵਾਲਾ ਵੀ।
ਕੋਨੇ ਵਾਲੀ।
ਆਹੋ, ਮਾਮਾ ਭਾਜੀ। ਮੰਮੀ ਦੇ ਤਾਏ ਦੇ ਮੁੰਡੇ ਵੀ ਡਰਾਈਵਰ।
ਗਾੜੀ ਭੈਣਾਂ ਦੇ ਰਵੀ ਵੀ ਡਰਾਈਵਰ ਆ।
ਮੈਨੂੰ ਲੱਗਦਾ ਕਿ ਜੇ ਡਰਾਈਵਰ ਨੇ, ਉਹ ਮਾਮੇ ਸਰਵਣ ਹੋਣੀ ਵੀ ਡਰਾਈਵਰ ਰਹੇ ਆ।
ਖਾਨਦਾਨੀ ਇਹ ਵੀ ਡਰਾਈਵਰ ਰਹੇ।
ਟਰਾਂਸਪੋਰਟ। ਹੁਣ ਜੇ ਮੈਨੂੰ ਲੱਗਦਾ ਵੀ ਜੇ ਕਿਸੇ ਨੇ ਆਪਣੇ ਟੱਬਰ ਚੋਂ ਟਰੱਕ ਨਹੀਂ ਚਲਾਇਆ, ਮੈਂ, ਗਿੰਦੂ ਤੇ ਵਿਨੋਦ, ਅਸੀਂ ਆ ਤਿੰਨੇ ਨਾ ਜਿਨ੍ਹਾਂ ਨੇ ਨਹੀਂ ਟਰੱਕ ਚਲਾਇਆ।
ਬਾਕੀ ਸਾਰੇ ਟਰੱਕ।
ਮੈਂ ਉਹਦਾ ਡੈਡੀ ਵਾਲਾ ਟਰੱਕ ਚਲਾਇਆ ਵਾ, ਪਰ ਇਹ ਆ ਵੀ ਉਹ ਕੀ ਕਹਿੰਦੇ ਹੁੰਦੇ ਉਹਨੂੰ, ਕੰਮ ਨਹੀਂ ਕੀਤਾ। ਪਰ ਟਰੱਕ ਕੰਪਨੀ 'ਚ ਤੇ ਕੰਮ ਕੀਤਾ ਹੀ ਆ ਨਾ।
ਟਰੱਕ
ਡਿਸਪੈਚ ਵਾਲਾ, ਮੈਂ ਦਫ਼ਤਰ ਵਾਲੇ ਪਾਸੇ ਹੋ ਗਿਆ ਨਾ, ਫਿਰ ਡਿਸਪੈਚ ਵਾਲਾ ਕੰਮ ਕੀਤਾ ਮੈਂ।
ਮੈਂ ਤੂੰ ਅਫਸਰ ਵਾਂ ਕੇ ਦਾ ਮਤਲਬ?
ਮੈਂ ਅਫਸਰ ਲੱਗਾ ਰਿਹਾ ਵਾਂ 3 ਸਾਲ ਵੀਰ, ਮੈਂ ਅਫਸਰ ਰਿਹਾ ਵਾਂ, ਮੈਨੂੰ ਨਹੀਂ ਕਹਿ ਸਕਦੇ ਤੁਸੀਂ।
ਬਾਕੀ ਹੁਣ ਡੈਡੀ ਤੇ ਹੌਲੀ ਰੱਖ ਲਿਓ। ਬਾਕੀ ਹੁਣ ਇੱਕੋ ਬੰਦਾ ਅਫਸਰ ਲੱਗਾ ਮੇਰੇ ਦਾ ਮਤਲਬ ਘਰ ਚੋਂ, ਜੋ ਮਰਜ਼ੀ ਆ। ਨਹੀਂ, ਅਸੀਂ ਹੁਣ ਧੋਨੀ ਨੂੰ ਅਫਸਰ ਬਣਾ ਦੇਣਾ ਨਾ ਗਾੜੀ।
ਧੋਨੀ ਨੂੰ ਅਫਸਰ ਬਣਨਾ, ਹਰਜਨ ਨੇ ਬਣਨਾ, ਦਿਵਜੋਤ ਨੇ ਬਣਨਾ।
ਹਾਂ। ਸਹਿਜ ਨੇ ਬਣਨਾ।
ਸਹਿਜ ਖਿਡਾਰੀ ਆ ਵੱਡਾ।
ਹਾਂ, ਉਹ ਸਪੋਰਟਸ ਵਾ।
ਅਗਲੀ ਪੀੜ੍ਹੀ ਅਫਸਰਾਂ ਵਾਲੀ ਹੋਣੀ।
ਗਾੜੀ ਹੁਣ ਗੁਰਸ਼ਰਨ ਮੇਰੇ ਤੋਂ ਚੇਂਜ ਹੋਣ ਲੱਗਾ ਨਾ। ਮੈਂ ਰੈਵੋਲੂਸ਼ਨਰੀ ਕਦਮ ਜਿਹੜਾ ਮੈਂ ਪੁੱਟਿਆ ਵਾ।
ਬਾਸਕਟਬਾਲ ਖੇਡਦਾ ਵਾ?
ਉਹ ਸਹਿਜ ਬਾਸਕਟਬਾਲ ਖੇਡਦਾ ਉਹ।
ਬਹੁਤ ਖਿਡਾਰੀ ਤਗੜਾ ਉਹ।
ਵੇਖ ਲਾ ਵੀ ਉਹ ਏਦਾਂ ਰੀਤ ਹੀ ਚੱਲ ਪੈਂਦੀ ਆ ਵੀ ਇੱਕ ਪਾਸੇ ਕੋਈ ਦੁਕਾਨ ਵਾਲੇ ਪਾਸੇ ਹੁੰਦਾ ਤੇ ਉਹਦੇ ਗਾੜੀ ਸਾਰੇ ਦੁਕਾਨ ਵਾਲੇ ਪਾਸੇ ਹੁੰਦੇ ਆ।
ਪਰ ਤੇਰੀ ਮਾਂ ਪਤਾ ਕੀ ਆਂਹਦੀ ਹੁੰਦੀ ਸੀ?
ਹਾਂ।
ਡਰਾਈਵਰ ਨਹੀਂ ਬਣਾਉਣੇ। ਮੋਨੂ ਦਾ ਪਤਾ ਨਹੀਂ ਲੱਗਾ ਕਿਹੜੇ ਵੇਲੇ ਬਣ ਗਿਆ।
ਉਹ ਨਹੀਂ, ਡਰਾਈਵਰੀ ਦਾ ਨਾ ਮਜ਼ਾ ਬੜਾ ਆਉਂਦਾ।
ਸੋਨੂ ਬਣ ਗਿਆ, ਮੋਨੂ ਬਣ ਗਿਆ।
ਸੋਨੂ ਨੇ ਵੀ ਆਪਣੇ ਨਾਲ ਟਰੱਕ ਚਲਾਇਆ, ਮੋਨੂ ਨੇ ਵੀ ਚਲਾਇਆ।
ਤੇ ਮੇਰੀ ਇਹੋ ਲੜਾਈ ਹੁੰਦੀ, ਤੁਸੀਂ ਤੇ ਸਾਰੀ ਉਮਰ ਘਰ ਨਹੀਂ ਰਹੇ, ਮੁੜ ਕੇ ਮੁੰਡੇ ਵੀ ਘਰੋਂ ਤੁਰੇ ਰਿਹਾ ਕਰਨਗੇ।
ਨਹੀਂ, ਡਰਾਈਵਰ ਨਹੀਂ।
ਮੰਮੀ,
ਪਰ ਜਿਹਨੇ ਬਣਨਾ, ਜੋ ਬਣਨਾ, ਉਹਨੇ ਬਣਨਾ।
ਮੈਂ ਤੇਰੇ ਨਾਲ ਹੀ ਰਹਿਣਾ ਵਾਂ। ਕਿੰਨਾ ਪਿਆਰ ਆਪਣਾ। ਸਵੇਰੇ ਸਵੇਰੇ ਲੜ ਲੁੜ ਕੇ ਤੁਰੀਦਾ ਜਿੱਥੇ ਜਾਈਦਾ।
ਦੱਸ, ਉਹ ਕੋਈ ਲੜਾਈ ਥੋੜੀ ਹੁੰਦੀ ਆ।
ਹਾਂ।
ਉਹ ਤੇ ਮਾੜਾ ਮੋਟਾ ਤੇ ਮਾਵਾਂ ਨੇ ਕਹਿਣਾ ਹੀ ਹੁੰਦਾ।
ਹੁਣ ਵੇਹਨੇ ਆ ਜਾ ਕੇ ਸਾਨੂੰ ਕੋਈ ਮਿਲਦਾ ਵੀ ਆ ਕਿ ਨਹੀਂ। ਪਹਿਲਾਂ ਤਾਂ ਹੀ ਆਪਣਾ ਜਿਹੜੇ ਕੰਮ ਚੱਲੇ ਉਹ ਨਹੀਂ ਲੈ ਆਉਣੇ। ਮੈਂ ਸਵੈਟ ਸ਼ਰਟਾਂ ਲਿਆਉਣੀਆਂ ਵਾ ਤੇ ਪਜਾਮੇ ਗਰਮ ਲਿਆਉਣੇ ਆ, ਦੋ ਤਿੰਨ ਲੈ ਆਵਾਂਗੇ। ਫਾਰਮ ਚ ਆਵਾਂ ਨਾ ਦੱਸ, ਆਵਾਂ ਨਾ। ਮੰਮੀ ਨਾ ਕੱਲ ਗੁਰਸ਼ਰਨ ਕਿਚਨ 'ਚ ਖਲੋਤੇ ਤੇ ਆਹੋ ਟਾਈਮ ਹਲੇ 9:30 ਹੋਏ ਤੇ ਮੰਮੀ ਦੇ ਹੱਥ 'ਚ ਫੋਨ ਤੇ ਮੰਮੀ ਫੋਨ ਲਾਉਣ ਡਈ ਦਸ਼ਮੇਸ਼ ਵਾਲਿਆਂ ਨੂੰ ਅੰਮ੍ਰਿਤਸਰ ਜਿੱਥੇ ਸੂਟ ਦਿੱਤੇ ਆ। ਅਮਨ ਭਾਬੀ ਆਂਹਦੀ, ਉਹ ਆਂਹਦਾ ਹੋਣਾ ਗਾੜੀ, ਭਾਈ ਆਹ ਬੀਬੀ ਨੂੰ ਚੈਨ ਨਹੀਂ ਹੈਗਾ, ਸਵੇਰੇ ਸਵੇਰੇ ਰੋਟੀ ਵੀ ਨਹੀਂ ਖਾਧੀ, ਫੋਨ ਵੀ ਲਾ ਤਾ, ਸੂਟਾਂ ਲਈ ਫੋਨ ਵੀ ਲਾ ਤਾ।
ਉਹ ਚੁੱਕਦੇ ਸਵੇਰੇ ਆ ਜਾਂ ਰਾਤੀਂ ਆ ਫੋਨ।
ਅਸੀਂ ਹੁਣ ਪਹੁੰਚ ਗਏ ਆਂਗੇ ਜਲੰਧਰ।
ਜਲੰਧਰ। ਮਕਸੂਦਾਂ।
ਮਕਸੂਦਾਂ ਜਲੰਧਰ। ਸੌਰੀ ਸ਼ਕਤੀਮਾਨ, ਤੁਸੀਂ ਐਂਗਲ 'ਚ ਨਹੀਂ ਆਏ। ਪਿਛਲੇ ਸਾਰੇ 'ਚ ਹੀ ਮੈਂ ਵੇਖਣ ਡਿਆ, ਆਪਾਂ ਵੀਡੀਓ ਬਣਾਈ ਤੇ ਗੁਰਸ਼ਰਨ ਆਇਆ, ਉਹ ਐਂਗਲ 'ਚ ਹੋਣ ਡਿਆ।
ਰੈਂਗੋ ਆਇਆ ਕਿ ਨਹੀਂ?
ਰੈਂਗੋ, ਰੈਂਗੋ ਤੇ ਆਹ ਲੈ, ਰੈਂਗੋ ਵੀ ਆ ਗਿਆ ਜੀ।
ਰੈਂਗੋ ਓਏ।
ਉਹ ਵੀ ਵੇਖਦਾ ਕਿੱਦਾਂ ਔਖਾ ਹੋ ਕੇ ਗਾੜੀ।
ਰੈਂਗੋ।
ਗੱਡੀ ਸਟਾਰਟ ਹੁੰਦੀ ਨਹੀਂ ਤੇ ਲੈ ਵੀ ਭੱਜਾ ਹੀ ਆਉਂਦਾ, ਕਿੱਡੀ ਛੇਤੀ ਬਹਿ ਜਾਂਦਾ।
ਗੱਡੀ ਚੂੰ ਚੂੰ ਕਰਦੀ ਆ ਨਾ, ਉਦੋਂ ਹੀ ਜਾਂਦਾ।
ਜਦੋਂ ਅਨਲੌਕ ਕਰਦਾ।
ਚੱਲਿਆ ਵਾ। ਗੁਰਸ਼ਰਨ ਚੱਲਿਆ ਆਪਣੇ ਨਾਲ।
ਮੈਂ ਵੀ ਆਵਾਂ।
ਉਹ ਨਾ ਜਦੋਂ ਦਾ ਚੜ੍ਹਿਆ ਨਾ, ਗੁਰਸ਼ਰਨ ਵੱਲ ਹੀ ਵੇਖੀ ਜਾਂਦਾ ਵਾ।
ਕਹਿੰਦਾ ਹੋਣਾ
ਪੱਗ ਬੱਧੀ ਕਰਕੇ ਪਛਾਣਦਾ ਨਹੀਂ ਤੈਨੂੰ।
ਗੁਰਸ਼ਰਨ ਭਲਾ ਕੀ ਕਹਿੰਦਾ ਨਾ?
ਠੀਕ ਆ।
ਆ ਬੜਾ ਜਹਾਜ਼ ਚੜ੍ਹਾਇਆ ਤਾਂ ਨਹੀਂ, ਇੱਥੇ ਚੜ੍ਹ ਕੇ ਆ ਜੀ ਆਉਂਦਾ ਵਾ।
ਮੈਂ ਉੱਤੇ ਆਹੋ, ਮੈਂ ਹੀ ਚਲਾਉਣਾ ਵਾ। ਤਿਆਰ ਤਿਊਰ ਕਰਾ ਲਈਏ, ਤੇਲ ਤੂਲ ਪਾਉਣ ਵਾਲਾ ਆ।
ਲਾਇਸੈਂਸ ਬਣਾਇਆ, ਉਹਦੀ ਗੱਲ ਸੁਣੋ।
ਹੈਂ?
ਲਾਇਸੈਂਸ ਬਣਿਆ ਪਾਇਲਟ?
ਨਹੀਂ, ਆਪਣਾ ਕੋਈ ਨਹੀਂ।
ਚੱਲ, ਮੋਟਰਸਾਈਕਲ ਵਾਲਾ ਹੀ ਚੱਲ ਜਾਣਾ ਵਾ। ਚੱਲ ਠੀਕ ਆ ਫਿਰ, ਓਕੇ, ਬਾਏ ਬਾਏ, ਟਾਟਾ।
ਕਹਿੰਦਾ ਬਾਹਰ ਜਾਣਾ ਮੈਂ। ਕਹਿੰਦਾ ਪਾਸਪੋਰਟ ਬਣਾਇਆ, ਮੇਰੇ ਕੋਲ ਸਿਲੰਡਰ ਵਾਲੀ ਕਾਪੀ ਜੋ ਹੈਗੀ ਆ।
ਆਹ ਐਂ ਦੀ ਚੜ੍ਹ ਜਾਣਾ ਤੇ ਉੱਪਰੋਂ ਦੀ ਕ੍ਰਾਸਿੰਗ ਬਣਾਈ ਆ, ਵਧੀਆ ਕੀਤਾ ਬਣਾਇਆ ਜਿਹੜਾ। ਪੁੱਛ ਪੁਛਾ ਕੇ ਤੇ ਚੌੜੇ ਬਾਜ਼ਾਰ ਚ ਆ ਗਏ ਆ, ਪਹਿਲੀ ਵਾਰ ਆਏ ਆ ਚੌੜੇ ਬਾਜ਼ਾਰ ਚ। ਚੌੜੇ ਬਾਜ਼ਾਰ ਚ ਚੌੜੇ ਹੋ ਤੁਰੀਏ ਹੁਣ।
جے لے ہور نہیں کوئی تے ایہہ لئی سہی۔ ممی، بچیاں دے آ دوجے، رینگو نوں نہیں آؤنے، وڈے آ۔
بوٹ لینے آ؟
اوہنوں کی پتا وا، اوہ تاں بچیاں والے آ۔ 100 کا تین۔ ادھر جانا ہے، کوئی کپڑے والا اچھا دکان ہے، معلوم ہے؟ سیدھا۔ چلو فیر۔ پروگرام چنگا اے ایتھے، ہیں۔
رینگو دے بوٹ ای۔
اوداں بچیاں دے وی ممی رینگو نوں پاؤن نوں پھرن ڈئے۔ ممی۔
ਕੋਟ ਪੈਂਟ ਸਿਰਫ਼ 1500 ਰੁਪਏ, ਕੋਟ ਪੈਂਟ ਸਿਰਫ਼
1500 دا ਕੋਟ ਪੈਂਟ ਬਣਾ ਲਓ। ਆਹ ਸ਼ੂ والی دکان۔ شرٹاں۔ 400-500 دی شرٹ آ ایتھے۔
مونو دی ایداں دی ہیگی آ۔
اوہ ویکھ رنگ کنا پیارا۔
آہ لے لینے آں۔ آہ مینوں آ جوگی؟
ڈیڈی تیرے تے میز دی وی لے لو، تسیں وی لے لو دو۔ ایہناں دے ناپ دیاں نیں؟
ایہناں دی 400 دی۔
ہیں؟
ایہناں دے ناپ دی 400 دی۔
ہیگی اے ناپ ہیگا۔
ڈیڈی، آئی پسند کہ نہیں کوئی؟
نہیں، اوہ ہے تے بڑی ودھیا پر ٹائٹ مینوں۔
آہ شرٹاں موٹیاں وا، ودھیا وا، کوالٹی وائز وی ٹھیک آ۔ آہ پھڑ، اک منٹ میں پا کے۔ آہ دو شرٹاں پسند آئیاں، لئیاں وا۔ اک آہ شرٹ وا۔ ایہدا کی پرائس دسیا سی؟
آہ 400، 350۔
آہ 350۔ دو ڈیڈی پیسے دے۔
یا سکینر دیو۔
نہ، نہ ممی، نہ، نہ، ایہناں نے کہنا ہوندا وا۔ نہیں، نہیں۔ نہیں، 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 نہیں۔ اوہ لے گئے، اوہ لے گئے۔ ڈر کیوں نہیں آ ڈردے؟ ممی، شاپنگ تے میری کرن آئے آ ایتھے۔
توں وی کر لے۔
اوئیو۔ اوئیو۔
450 ਸੇਲ ਹੈ ਜੀ, ਓਪਨ ਸੇਲ ਲੱਗੀ 450 ਦੀ। ਅੱਜ ਸੂਟ ਦਿਖਾਈਏ।
امن نے تے ویکھن نہیں ڈئی، تسیں گاڑی ہو ویکھی جاندے۔ ویکھنا امن نے کری جاندے۔ چلو جی۔
لیاؤ، ایتھے چھڈو ایہنوں۔
چلو رینگو۔
ہالے چھوٹا ہی ہے نا۔ کنے مہینے دا؟
4-5 مہینے دا جے۔
میل ہے، فیمیل ہے؟
ایہہ میل آ۔
بہہ جاؤ دیدی، آ جاؤ۔
ہاں جی، چلو۔
سٹ جو، سٹ جو۔
ایتھے بہہ جا، بہہ جا ایتھے۔
ٹکے ٹکے گلوری پوا۔
بہال لیا دیدی ہوناں۔
بہہ جا، بہہ جا، بہہ جا۔
اوہ بہہ گئی دیدی۔
ہاں جی، حکم کرو ہن، کداں دے لینے سوٹ تسیں؟ کیہناں واسطے دکھاواں، ایہہ دسو۔
ایہناں واسطے۔
دیدی واسطے؟
ہاں۔
ਚੱਲ ਠੀਕ ਆ।
ਮੰਮੀ, 2 ਮਿੰਟ 'ਚ ਦੋ ਕਮੀਜ਼ਾਂ ਲੈ ਕੇ ਤੇ ਬੰਨੇ ਕਰਤਾ ਮੈਨੂੰ। ਤੁਹਾਨੂੰ ਗਾੜੀ ਖੜਾਂਗੇ। ਰਾਜ, ਗੱਲ ਹੋਈ ਵੀ ਕੱਪੜੇ ਲੈ ਕੇ ਦੇਣੇ ਆ ਤੈਨੂੰ, ਤੇ ਮੈਨੂੰ ਦੋ ਕਮੀਜ਼ਾਂ ਮਿੰਟੋ ਮਿੰਟੀ, ਵੇਖੀਆਂ ਵੀ ਨਹੀਂ ਚੱਜ ਨਾਲ। ਤੇ ਹੁਣ ਵੇਖੀਂ ਤੇ ਕਿੰਨਾ ਟਾਈਮ ਲੱਗਦਾ। ਇਹ ਆ ਚੱਕ ਬਾਈ, ਨਾਲ ਨਾਲ ਪ੍ਰਾਈਸ ਬੋਲੀ ਜਾਇਓ।
2250 ਰੁਪਏ ਦੀ ਰੇਂਜ 'ਚ ਜੀ, ਪਿਓਰ ਦੀ। ਇੱਕ ਆਹ ਚੀਜ਼ ਹੈਗੀ, ਦੇਖੋ ਆਰਟੀਕਲ, ਜਿਮੀ ਚੂ ਫੈਬਰਿਕ ਵਿੱਚ ਆ ਵੀ ਬਹੁਤ ਸੋਹਣਾ ਆਰਟੀਕਲ ਆਇਆ। ਨਿਊ ਸਟਾਈਲ, ਨਵੇਂ ਡਿਜ਼ਾਈਨ, ਕਲਰ ਵੀ ਬੜੇ ਸੋਹਣੇ ਸੋਹਣੇ ਹੈਗੇ। ਇਹ 25 ਦੀ ਰੇਂਜ ਤੱਕ ਹੈ ਜੀ।
ਰੇਂਜ ਦੱਸ ਦਿਓ ਥੋੜ੍ਹੀ ਜਿਹੀ, ਉਸ ਹਿਸਾਬ ਨਾਲ।
ਕੋਈ ਗੱਲ ਨਹੀਂ, ਆਰਟੀਕਲ ਦਿਖਾਵਾਂਗੇ ਥੋੜੇ ਉੱਤੇ ਰੇਂਜ ਤੇ ਦੱਸੀ ਜਾਓ। ਬਲੈਕ ਵਗੈਰਾ ਵੀ ਦਿਖਾ ਸਕਦਾ ਦੀਦੀ, ਬੜਾ ਸੋਹਣਾ ਪੀਸ ਹੈ, ਦਿਖਾ ਸਕਦਾ। ਇਹ ਕੱਟ ਵਰਕ ਦੇ ਵਿੱਚ ਹੈ ਜੀ, ਪਿਓਰ ਦੇ ਵਿੱਚ। ਸਿਲੈਕਟਡ ਚੀਜ਼ਾਂ ਤੁਹਾਨੂੰ ਵਧੀਆ ਹੀ ਖੋਲ੍ਹਣ ਲੱਗਿਆ ਮੈਂ ਪਹਿਲੇ ਹੀ। ਸੋਹਣੀਆਂ ਸੋਹਣੀਆਂ ਚੀਜ਼ਾਂ ਦਿਖਾਈਏ ਕੋਈ ਕੁਛ। ਆਹ ਬਲੈਕ 'ਚ ਇਹਦਾ ਕੱਟ ਵਰਕ ਬਾਰਡਰ ਆਏਗਾ, ਪਲੱਸ ਇਹਦਾ ਦੁਪੱਟਾ ਵੀ ਬੜਾ ਸੋਹਣਾ, ਉਹ ਐਕਸਟਰਾ ਹੁੰਦਾ ਕਟਿੰਗ। ਆਹ ਦੇਖੋ ਜੀ, ਆਹ ਫੜ, ਆਹ ਬੇਟਾ ਫੜ।
ਆ ਜ਼ਿਆਦਾ ਲਿਸ਼ਕਣਾ ਈ ਕੰਮ।
ਪੂਰਾ ਹੈਂਡ ਵਰਕ, ਜਰਕਨ ਦੇ ਕੰਮ।
ਹੈਂਡ ਵਰਕ ਨਹੀਂ, ਗੋਂਦ ਵਰਕ।
ਚਾਹੇ ਜੋ ਵੀ ਜੇ ਹੁੰਦਾ ਤੇ ਹੱਥ ਨਾਲ ਹੀ ਹੈ ਜੀ ਹੈਂਡ ਵਰਕ। ਇਹ ਵੀ ਮਤਲਬ ਕਿ ਮਸ਼ੀਨਾਂ ਆਉਂਦੀਆਂ, ਵਧੀਆ ਹੁੰਦੀਆਂ। ਇਹ ਪਾਰਟੀ ਵੇਅਰ ਆਰਟੀਕਲ ਹੁੰਦੇ ਨੇ ਜੀ।
ਇਹਦਾ ਕੀ ਰੇਟ?
ਇਹ 35 ਦੀ ਰੇਂਜ ਤੱਕ, 3500 ਰੁਪਏ ਦੀ। ਇਹ 'ਚ ਦੋ ਕਲਰ ਆਉਂਦੇ ਆ, ਇੱਕ ਵਾਈਟ ਆਉਂਦਾ ਤੇ ਇੱਕ ਬਲੈਕ ਆਉਂਦਾ। ਫਰੋਜੀ ਵਾਲਾ ਪੀਸ ਸਾਈਡ ਤੇ ਰੱਖੋ ਭਾਜੀ, ਕੱਢ ਕੇ ਇੱਕ ਵਾਰੀ। ਇਹਦੀ ਕੋਲੋਂ ਵੀ ਸ਼ੇਅਰ ਹੋ ਸਕਦੀ। ਸਾਈਡ ਤੇ ਰੱਖੋ। ਹੋਰ ਕਿਹੜਾ ਕਹਿ ਰਹੇ ਸੀ ਤੁਸੀਂ ਮੇਰੇ?
ਸਾਰੇ ਸਟੋਨਾਂ ਵਾਲੇ ਹੀ ਆ।
ਨਹੀਂ, ਦੂਜੇ ਵੀ ਹੈਗੇ ਆ, ਸਾਰੇ ਤਰ੍ਹਾਂ ਦੇ ਹੁੰਦੇ ਜੀ। ਤੁਸੀਂ ਦੱਸੋ ਕਿੱਦਾਂ ਦਾ ਲੈਣਾ ਚਾਹੁੰਦੇ? ਇਹ ਤਾਂ ਵੈਸੇ ਨਾ ਜ਼ਿਆਦਾਤਰ ਜਿਹੜੇ ਇਹਨਾਂ ਦੇ ਦੁਪੱਟੇ ਵਗੈਰਾ ਹੁੰਦੇ ਨੇ ਦੀਦੀ, ਰੈਡੀਮੇਡ ਕਲੈਕਸ਼ਨ ਨਾਲ ਸਿੰਪਲ ਹੁੰਦੇ ਆ। ਇਹਨਾਂ ਨਾਲ ਫਿਰ ਵੀ ਦੁਪੱਟਾ ਵੀ ਸੋਹਣਾ ਆਇਆ। ਇਹ ਮਿਰਰ ਵਰਕ ਦੇ ਵਿੱਚ ਹੈ, ਇਹ ਵੀ ਬਹੁਤ ਸੋਹਣਾ ਲੱਗੇਗਾ ਇਹਨਾਂ ਵੇਅਰ ਕੀਤਾ ਹੋਇਆ। ਜਿਮੀ ਚੂ ਫੈਬਰਿਕ, ਮੈਰਿਜ ਫੰਕਸ਼ਨ ਤੇ ਪਾਉਣਾ। ਮੈਂ ਲਗਾ ਕੇ ਦਿਖਾ ਦਿੰਦਾ ਇੱਕ ਅੱਧਾ ਪੀਸ ਨਾ ਦੇ ਦੇ।
ਆ ਪਰਪਲ ਕਲਰ।
ਕੁਰਤੀ ਕਲਰ ਵੀ ਬੜਾ ਸੋਹਣਾ ਲੱਗਣਾ ਜੀ, ਕਲਰ ਵੀ ਬੜਾ ਪਿਆਰਾ ਲੱਗਣਾ, ਕਢਾਈ ਬੜੀ ਸੋਹਣੀ।
ਇਸੇ ਵਰਕ ਚ ਕਲਰ ਨਹੀਂ ਹੋਰ ਹੈਗੇ?
ਇਸ ਵਰਕ ਦੇ ਵਿੱਚ ਸ਼ਾਇਦ ਇੱਕ ਦੋ ਕਲਰ ਹੋਰ ਵੀ ਹੋਣ ਮੇਰੇ ਕੋਲ।
ਪਜਾਮੇ ਆ 300-300 ਦੇ, ਉਹ ਵਧੀਆ ਕੁਆਲਿਟੀ ਆ ਇਹਦਾ ਘਰੇ ਪਾਉਣ ਨੂੰ। ਡਰਾ ਹੀ ਦਿੱਤਾ ਸੀ।
ਚਲੋ ਜੀ।
ਹਾਂ।
ਬਲੈਕ।
ਆਹ ਵਧੀਆ, ਵੇਖਿਓ ਭਲਾ।
ਏਦਾਂ ਵੀ ਅੱਗੇ ਨੂੰ ਛੱਡ ਕੇ ਨਹੀਂ ਆਇਆ।
ਨਹੀਂ, ਉਹ ਨਹੀਂ, ਉਹ ਆਹ ਫੇਰ ਵੀ ਠੀਕ ਆ, ਇਹਦੇ ਚ ਆਹ ਲੱਗਾ ਨਾ ਹੋਵੇ ਫਰ ਜਿਹੀ, ਉਹਦੇ ਚ ਨਹੀਂ ਕੋਈ ਵੀ, ਐਵੇਂ ਲੱਗੀ ਮੈਨੂੰ। ਉਹ ਜਿਹੜੀ ਤੇ ਆਹ ਪਜਾਮਾ ਵਾਗਾ।
ਅੰਦਰੋਂ ਗਰਮ ਆ।
ਵੇਖ ਲਓ ਕਿੱਦਾਂ ਵਾ। ਨਹੀਂ, ਵੇਖੋ ਤੁਹਾਨੂੰ ਨਾਲ, ਤਾਂਹੀਓ ਮੈਂ ਵੇਟ ਕਰਨ ਡਿਆ। ਕਲਰ ਕਿਹੜਾ ਤੁਹਾਨੂੰ ਦੱਸੋ, ਆਹ ਵਧੀਆ ਵਾ ਕਲਰ, ਆ ਲੈ ਲਈਏ? ਲੈ ਲਈਏ?
ਦੇ ਦੇ।
ਇਹ ਮੈਨੂੰ ਆਜੂ ਸਾਈਜ਼ ਆ? ਵੇਖਿਓ, ਇੱਕ ਮੂੰਗੀਆ ਕਲਰ ਵੀ ਸੀ, ਉਹ ਵਿਖਾਇਓ, ਕਿੱਥੇ ਲੈ ਗਏ? ਇਹ ਮੂੰਗੀਆ ਕਲਰ ਵੀ ਆ ਬੜੇ। ਇੱਕ ਮੰਮੀ ਇੱਧਰੋਂ ਪਜਾਮਾ ਲੈਣਾ ਵਾ ਅੱਗੋਂ ਮੈਂ, ਇੱਕ ਆਹ ਮੇਰਾ ਸਾਈਜ਼ ਹੀ ਆ।
ਆ ਜਾਣਾ।
ਇੱਕ ਇਹ ਦੇ ਦਿਓ ਤੇ ਇੱਕ ਹੋਰ ਕਲਰ, ਉਹ ਮੈਨੂੰ ਮੂੰਗੀਆ ਕਲਰ ਵੀ ਵਿਖਾ ਦਿਓ। ਆਹ ਵੇਖੋ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆ ਵੀ ਜਾਣਾ ਸਾਈਜ਼।
ਹਾਂ, ਵਧੀਆ।
ਆਹ ਦੋ ਤੇ ਠੀਕ ਆ ਕਿ ਹੋਰ ਲੈ ਲਈਏ ਦੋ?
ਉਹ ਲੈ ਲਾ ਭਰਾਵਾ, ਜੇ ਲੈਣੇ ਤੇ ਲੈ ਲਾ।
ਡੈਡੀ ਦਾ ਆਇਆ ਮੇਰੇ, ਲੁੱਟ ਲਈਏ ਮੈਂ। ਉਦਾਂ ਤੇ ਆਪੇ ਲੈਣੇ ਪੈਣੇ ਆ। ਡੈਡੀ ਜੋਗਾ ਆਇਆ ਅੱਜ, ਲੈ ਲਾ ਜੋ
ਫੇਰ ਲੈਣੇ ਨਹੀਂ ਆ, ਫੇਰ ਮੋਨੂ ਨਾਲ ਜਾਣਾ ਤੂੰ ਲੈਣ।
ਤੇ ਯਾਰ ਕੱਪੜੇ ਲੈ ਕੇ ਤੇ
ਰੂਪ ਚ ਆ ਜਾਣਾ ਰੱਬ ਨੇ। ਨਹੀਂ, ਨਹੀਂ ਲੈਣੇ।
ਪੈਸੇ ਨਹੀਂ ਲੈਣੇ, ਜੱਫੀ ਪਾਉਣੀ ਬਸ।
ਰੱਬ ਦਾ ਨਹੀਂ ਪਤਾ ਕਿ ਕਿਹੜੇ ਰੂਪ ਚ ਆ ਜਾਣਾ। ਠੀਕ ਆ।
ਪੈਂਟ ਲੈਣੀ ਆ, ਪੈਂਟ ਲੈਣੀ ਆ। ਸਾਰਾ ਹੋਲਸੇਲ ਹੀ ਓ। ਉਹ ਪਿੱਛੇ ਤੱਕ, ਇੱਧਰ ਨੂੰ, ਇੱਧਰ ਨੂੰ, ਇੱਥੋਂ ਜਾਂਦਾ ਜ਼ਿਆਦਾਤਰ ਕੱਪੜਾ। ਸਾਰਾ ਹੋਲਸੇਲ ਦਾ ਵਾ ਤੇ ਅੰਮ੍ਰਿਤਸਰ ਵਾਲੇ ਏਰੀਏ 'ਚ ਜ਼ਿਆਦਾਤਰ ਇੱਧਰੋਂ ਹੀ ਜਾਂਦਾ ਕੱਪੜਾ। ਪਹਿਲੀ ਵਾਰ ਅਸੀਂ ਕੀਤੀ ਲੁਧਿਆਣੇ 'ਚੋਂ ਸ਼ਾਪਿੰਗ। ਪਹਿਲਾਂ ਨਾ ਕੀਤੀ ਕਦੀ ਵੀ?
ਨਾ, ਕਦੀ ਵੀ ਨਹੀਂ।
ਮੰਮੀ ਨੂੰ ਨਹੀਂ ਸਾਡੀ ਨੂੰ ਪਸੰਦ ਆਈ। ਚਲੋ ਮੰਮੀ, ਹੁਣ ਅਸੀਂ ਅਸਲ 'ਚ ਮਾਰਕੀਟ ਕੱਪੜੇ ਵਾਲੀ 'ਚ ਵੜੇ, ਸਾਨੂੰ ਇਹਦੇ ਬਾਰੇ ਕਿਸੇ ਨੇ ਦੱਸਿਆ ਸੀ ਤਾਂ ਇੱਥੇ ਵੜੇ ਸੀ। ਤੇ ਬਾਕੀ ਮੈਂ ਉਹਦਾ ਟੀ-ਸ਼ਰਟਾਂ ਪਜਾਮੇ ਘਰ ਪਾਉਣ ਨੂੰ ਲਏ ਇੱਕ ਦੋ, ਤੇ ਨਹੀਂ, ਦੋ ਨਹੀਂ, ਦੋ ਸ਼ਰਟਾਂ ਲਈਆਂ।
ਲੇਡੀ ਸੂਟ ਨਹੀਂ ਸਾਨੂੰ ਪਸੰਦ ਆਏ।
ਲੇਡੀ ਸੂਟ ਨਹੀਂ ਉਹਨੇ, ਪਰ ਧੱਕੇ ਨਾਲ ਮੰਮੀ ਹੁਣਾਂ ਨੂੰ ਇੱਕ ਲਹਿੰਗਾ ਚਪਕਾਤਾ ਵਾ, ਪਰ ਪਸੰਦ ਵੀ ਆ, ਠੀਕ ਆ ਮਤਲਬ। ਹਾਂ। ਤੇ ਘਰ ਪਾਉਣ ਨੂੰ ਉਦਾਂ ਜਿੱਦਾਂ ਕੱਪੜੇ ਲੈਣੇ ਆ ਜਾਂ ਉਦਾਂ ਵੀ ਫੈਂਸੀ ਕੱਪੜੇ ਵੀ ਜਿਹੜੇ ਆ ਨਾ, ਕਿਉਂਕਿ ਕੱਪੜਾ ਇੱਥੋਂ ਹੀ ਜਾਂਦਾ ਵਾ, ਜਿਹੜਾ ਹੋਲਸੇਲ ਦਾ ਮਾਰਕੀਟ ਇੱਥੇ ਆ ਨਾ, ਇੱਥੋਂ ਹੀ ਸਾਰੇ ਇੱਧਰਲੇ ਬੰਨੇ ਆਪਣੇ ਵਾਲੀ ਸਾਈਡ ਜਾਂਦਾ ਕੱਪੜਾ।
ਤੇ ਕੱਪੜਾ ਬਹੁਤ ਆ ਤੇ ਇਹੀ ਟਾਈਪ ਦਾ ਤੇ ਇਹੀ ਕੁਆਲਿਟੀ ਦਾ ਕੱਪੜਾ, ਜਿੱਦਾਂ ਕੁਆਲਿਟੀ ਵੇਖੀ ਦੀ ਆ, ਇਹੀ ਉੱਥੇ ਹੈਗਾ ਜਿਹੜਾ ਦੁਕਾਨਾਂ ਤੋਂ ਮਿਲਦਾ ਵਾ।
ਜਿੰਨੇ ਆਉਣਾ ਖੁੱਲ੍ਹੇ ਟਾਈਮ ਤੇ ਆਵੇ।
ਹਾਂ, ਖੁੱਲ੍ਹੇ ਟਾਈਮ ਤੇ ਆਵੇ।
ਹੋਰ ਕੰਮ ਨਾ ਹੋਵੇ, ਇਹੋ ਕੰਮ ਆਓ ਤੇ ਫੇਰ ਵਧੀਆ ਬਣੂਗੀ ਗੱਲ।
ਬਾਕੀ ਦੁਕਾਨਾਂ ਵਾਲੇ ਖੜਦੇ ਆ ਇੱਥੋਂ ਹੁਣ, ਕਿਉਂਕਿ ਅੰਦਰ ਵੜ ਕੇ ਮੈਂ ਵੇਖਿਆ ਸੀਗਾ ਦੋਵਾਂ ਤਿੰਨਾਂ ਦੁਕਾਨਾਂ 'ਚ ਕੱਪੜੇ ਬੜੇ ਵਧੀਆ ਵਧੀਆ, ਮੈਨੂੰ ਦੋ ਤਿੰਨ ਚੀਜ਼ਾਂ ਚੰਗੀਆਂ ਲੱਗੀਆਂ, ਪਰ ਉਹ ਕਹਿੰਦੇ ਅਸੀਂ ਸਿੰਗਲ ਪੀਸ ਵੇਚਦੇ ਹੀ ਨਹੀਂ ਆ ਅਸੀਂ, ਜੇ ਤੁਸੀਂ ਲੈਣਾ ਤੇ ਹੋਲਸੇਲ 200 200 ਪੀਸ ਲੈਣਾ, 300 ਪੀਸ ਲੈਣਾ। ਫਿਰ ਉਹ ਮੈਂ ਇੱਕ ਨੂੰ ਪੁੱਛਿਆ ਤੇ ਉਹ ਆਂਹਦਾ, ਭਾਜੀ ਇੱਧਰ ਨੂੰ ਰਈਆ, ਬਾਬਾ ਬਕਾਲਾ ਜਾਂ ਅੰਮ੍ਰਿਤਸਰ ਵਾਲੀ ਸਾਈਡ ਜਿੰਨੇ ਵੀ ਵਿੱਚ ਸ਼ਹਿਰ ਪੈਂਦੇ ਆ, ਜਲੰਧਰ ਤੋਂ ਗਾਂਹ ਜਿੰਨੇ ਵੀ ਆ, ਉਹ ਸਾਰੇ ਇੱਥੋਂ ਹੀ ਜਾਂਦਾ ਕੱਪੜਾ। ਤੇ ਉਹ ਇੱਥੋਂ ਫਿਰ ਚੀਜ਼ ਜਿਹੜੀ 400-500 ਵਾਲੀ ਆ, ਉੱਥੇ 700-800 ਦੀ ਮਿਲਦੀ ਆ। ਇਹੋ ਫਰਕ ਵਾ, ਆਉਣ ਦਾ ਹੀ ਮੁੱਲ ਵਾ। ਕੁਛ ਦੁਕਾਨਾਂ ਤੋਂ ਮਿਲ ਜਾਂਦਾ ਵਾ ਤੇ ਕੁਛ ਦੁਕਾਨਾਂ ਜਿਹੜੀਆਂ ਸਿਰਫ ਹੋਲਸੇਲ ਦੀਆਂ, ਉਹ ਦਿੰਦੇ ਨਹੀਂ ਆ। ਉਹ ਥੋੜ੍ਹਾ ਜਿਹੜੇ ਇੱਧਰ ਦੇ ਜਾਣਕਾਰ ਵਾ ਨਾ, ਉਹਨਾਂ ਤੋਂ ਪਤਾ ਲੱਗਣਾ ਕਿ ਕਿੱਦਾਂ ਦੀ ਚੀਜ਼ ਵਾ, ਜਿੱਦਾਂ ਹਨਾ ਜਿਹੜਾ ਲੈ, ਜ਼ਰੂਰੀ ਨਹੀਂ ਆ ਕਿ ਆਪਾਂ ਵੱਡੇ ਬ੍ਰਾਂਡਾਂ 'ਚ ਜਾ ਕੇ ਹੀ ਚੀਜ਼ ਖਰੀਦਣੀ ਆ, ਇੱਦਾਂ ਵੀ ਲਈ ਜਾਂਦੀ ਆ ਚੀਜ਼। ਕੱਪੜਾ ਸੇਮ ਹੀ ਹੁੰਦਾ ਵਾ ਆਲਮੋਸਟ। ਤੇ ਵਧੀਆ ਸੀ, ਜਿੰਨਾ ਕੁ ਮੈਂ ਖਰੀਦਿਆ ਮੈਨੂੰ ਵਧੀਆ ਹੀ ਲੱਗਾ ਤੇ ਬਾਹਲਾ ਮਹਿੰਗਾ ਨਹੀਂ ਆਇਆ ਮੇਰਾ ਸਮਾਨ। ਠੀਕ ਆ। ਇੰਡੀਆ ਦੇ ਹਿਸਾਬ ਨਾਲ, ਉਹ ਆਪਣਾ ਇੰਡੀਆ ਆਖਣ ਡਿਆ, ਉਹਦੇ ਹਿਸਾਬ ਨਾਲ, ਆਪਣੇ ਏਰੀਏ ਦੇ ਹਿਸਾਬ ਨਾਲ ਕੱਪੜਾ ਸਸਤਾ ਸੀ।
ਜਿੰਨੇ ਵੀ ਕੱਪੜਾ ਖਰੀਦਣਾ ਨਾ, ਜਿਹਨੇ ਸਪੈਸ਼ਲ ਆਉਣਾ, ਉਹ ਦੋ ਚਾਰ ਜਣੇ ਰਲ ਕੇ ਆਉਣ ਤੇ ਕੱਪੜੇ ਰਲ ਕੇ ਲੈ ਜਾਣ ਤੇ ਗੱਡੀ ਦਾ ਖਰਚਾ ਵੀ ਨਿਕਲ ਜਾਏ ਤੇ।
ਉਹ ਨਹੀਂ, ਉਹ ਏਦਾਂ ਨਹੀਂ ਆ ਡੈਡੀ, ਉਹ ਦੋ ਚਾਰ ਜਣੇ ਉਹ ਹੋਲਸੇਲ 'ਚ 200-200 ਪੀਸ ਦੇਣਾ ਨਾ ਉਹਨਾਂ ਨੇ।
ਨਹੀਂ, ਜਿੱਦਾਂ ਹੁਣ ਤੂੰ ਵੀ ਲੈ ਆ ਜਿੱਦਾਂ, ਫਿਰ ਵੀ ਉੱਥੇ ਨਾਲੋਂ ਸਸਤੇ ਹੀ ਆ।
ਹਾਂ ਹਾਂ, ਉਹ ਤੇ ਫਰਕ ਹੀ ਆ।
ਉੱਥੇ ਨਾਲੋਂ ਤੇ ਫਰਕ ਵਾ।
ਓਵਰਆਲ ਵਧੀਆ ਹੈਗਾ, ਵਧੀਆ। ਪਹਿਲੀ ਵਾਰ ਆਏ, ਹੋਰ ਸਾਨੂੰ ਪਤਾ ਵੀ ਨਹੀਂ ਇੱਥੇ ਹੋ ਸਕਦਾ ਹੋਰ ਵੀ ਵਧੀਆ ਮਾਰਕੀਟ ਹੋਵੇ, ਹੋਰ ਵਧੀਆ ਕੱਪੜੇ ਵਾਲਾ ਹੋਵੇ।
ਤੇ ਸਪੈਸ਼ਲ ਨਹੀਂ
ਅਸੀਂ ਸਪੈਸ਼ਲ ਨਹੀਂ, ਅਸੀਂ ਤੇ ਕੋਈ ਕੰਮ ਆਏ ਤੇ ਰਸਤੇ 'ਚ ਸਾਡਾ ਪਲਾਨ ਬਣ ਗਿਆ ਵੀ ਆਪਾਂ ਕੱਪੜਾ ਵੀ ਵੇਖ ਆਵਾਂਗੇ। ਤੇ ਫਿਰ ਵੇਖਣ ਵੀ ਮੇਰੇ ਵਾਲਾ ਵੜੇ ਸੀ ਤੇ ਮੰਮੀ ਹੋਣੀ ਮੇਰੇ ਤੋਂ ਵੱਧ ਮਹਿੰਗੀ ਸ਼ਾਪਿੰਗ ਕਰ ਆਏ ਆ। ਤੇ ਤੁਹਾਡਾ ਇੱਕੋ ਹੀ ਓਨੇ ਦਾ ਆਇਆ ਜਿੰਨੇ ਦਾ ਮੇਰੇ ਸਾਰੇ ਆਏ ਆ। ਮੇਰੇ ਸਾਰੇ ਵੀ ਇੰਨੇ ਮਹਿੰਗੇ ਨਹੀਂ ਆਏ ਜਿੰਨਾ ਤੁਹਾਡਾ ਇੱਕੋ ਆਇਆ ਵਾ।